अंतरराष्ट्रीय पदर ते भारत अते पंजाब दा नाम रोशन करन वाले पैरा कराटे खिलाड़ी तरुण शर्मा ने आज लुधियाना दे डिप्टी कमिश्नर दफ्तर दे बाहर बूट पालिश करके पंजाब सरकार विरुद्ध अपने रोस दा प्रगटावा किया खिलाड़ी दा इल्जाम सी कि उसनु कई बार सरकारी परोसा मिलिया पर आज तक उसनु सरकारी नौकरी नहीं मिली वो अपने परानाल खन्ना विच सब्जी वेचन दा काम करन लई मजबूर है इस दौरान समाज सेवी कुमार गौरव उर्फ सच्चा यादव भी तरुण शर्मा जक दे, दे हिसाब पालिश कीते गए। कुमार गौरव ने दसा च बूट पालिश करन वाला बारहवी जमात पास है एक सो रूपए वाला ग्रेजुएट जबकि पंच सो रुपए च बूट पालिश वाला पैरा कराटे खिलाड़ी तरुण शर्मा है सरकार ने कई खिडारिया सरकारी नौकरिया देने वादे पूरे नहीं कि जिस कारण सूबे विच नशा फैल रहा है क्योंकि नौजवान बेरोजगार हैं कुमार गौरव सच्चा यादव समाज सेवी बाइट तरुण शर्मा पैरा कराटे प्लेयर ਸੀ ਆਫਿਸ ਕਹਿੰਦੇ ਕਿ ਡੀਸੀ ਸ਼ਹਿਰ ਦੀ ਮਾਂ ਹੁੰਦਾ ਹੈ ਡੀਸੀ ਇਹ ਕਿਹਾ ਜਾਂਦਾ ਅੱਜ ਅਸੀਂ ਇੱਥੇ ਪਹੁੰਚੇ ਹਾਂ ਖੰਨੇ ਦੇ ਕੈਸੇ ਨੌਜਵਾਨ ਖੰਨੇ ਦਾ ਨਹੀਂ ਮੈਂ ਕਹੂੰਗਾ ਉਹਨੂੰ ਮੈਂ ਖੰਨੇ ਦਾ ਨਹੀਂ ਕਹੂੰਗਾ ਮੈਂ ਉਹਨੂੰ ਮੇਰੇ ਪੰਜਾਬ ਦਾ ਨੌਜਵਾਨ ਕਹੂੰਗਾ ਮੇਰੇ ਪੰਜਾਬ ਦਾ ਜਿੰਦਾ ਨਾਮ ਹੈ ਤਰुण ਸ਼ਰਮਾ ਜਿਹੜਾ ਪਹਿਚਾਨ ਦਾ ਮਹਤਾਜ ਨਹੀਂ ਹੈ ਜਿਹੜਾ ਕਸੂਰ ਸਿਰਫ ਇਹਨਾਂ ਵੈ ਕਿ ਉਹਨੇ ਗਰੀਬ ਘਰ ਚ ਜਨਮ ਲਿੱਤਾ ਜਿੰਦਾ ਕਸੂਰ ਇਹ ਹੈ ਕਿ ਉਹ ਖੰਨਾ ਦੀ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦੀ ਰੇੜੀ ਲਾਂਦਾ ਵੈ ਉਹਦੇ ਪਿਓ ਦਾ ਸੁਪਨਾ ਸੀ ਮੇਰਾ ਪੁੱਤਰ ਪੂਰੇ ਦੇਸ਼ ਚ ਮੇਰਾ ਨਾਮ ਰੌਸ਼ਨ ਕਰੇ ਉਹਦੇ ਪੁੱਤਰ ਨੇ ਤਾਂ ਸੁਪਨਾ ਪੂਰਾ ਕਰਕੇ ਦਿਖਾਇਆ ਔਰ ਹੁਣ ਤੱਕ ਦਿਖਾਉਂਦਾ ਪਿਆ ਵੈ ਸ਼ਾਇਦ ਹੀ ਕੋਈ ਕੰਟਰੀ ਹੋਵੇ ਜਿੱਥੇ ਤਰुण ਨੇ ਜਾ ਕੇ ਨੈਸ਼ਨਲ ਜਾਂ ਇੰਟਰਨੈਸ਼ਨਲ 골ਡ ਮੈਡਲ ਨਾ ਹਾਸਲ ਕੀਤਾ ਹੋਵੇ ਇੱਕ ਨਹੀਂ ਦੋ ਨਹੀਂ 18 ਨੈਸ਼ਨਲ ਇੰਟਰਨੈਸ਼ਨਲ ਪੈਰਾ ਕਾਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਹਿੰਦੁਸਤਾਨ ਦਾ ਇਕਲੌਤਾ ਪਲੇਅਰ ਤਰຸນ ਸ਼ਰਮਾ ਖੰਨੇ ਦੀ ਸਬਜ਼ੀ ਮੰਡੀ 'ਚ ਰੇੜੀ ਲਾਂਦੇ ਮਜਬੂਰ ਮੈਂ ਹੈਰਾਨ ਹੁਨਾਂ ਵਾ ਕੀ ਸਰਕਾਰਾਂ ਸਰਕਾਰਾਂ ਕਈ ਆਈਆਂ ਕਈ ਗਈਆਂ ਸਭ ਨੇ ਤਰुण ਸ਼ਰਮੇ ਨੂੰ ਜਾ ਕੇ ਲੌਲੀਪੌਪ ਦਿੱਤਾ ਕਿ ਅਸੀਂ ਖੜੇ ਆ ਤੇਰਾ ਬਣਦਾ ਹੱਕ ਦਵਾਂਗੇ ਨੌਕਰੀ ਦਵਾਂਗੇ ਲੇਕਿਨ ਕਿਸੇ ਨੇ ਉਹਨੂੰ ਪੁੱਛਿਆ ਤੱਕ ਨਹੀਂ ਸਿਵਾਏ ਫੋਟੋ ਸੈਸ਼ਨ ਕਰਵਾਉਣ ਦੇ ਫੋਟੋਆਂ ਕਰਵਾਉਣ ਦੇ ਮੈਂ ਉਸ ਮਾਂ ਦੇ ਪੁੱਤ ਨੂੰ ਜਿੰਦਾ ਨਾਮ ਕਰਨ ਔਜਲਾ ਹੈ ਉਸ ਪੰਜਾਬ ਦੇ ਲਾਲ ਨੂੰ ਧੰਨ ਹੈ ਉਹ ਮਾਂ ਜਿੰਨੇ ਕਰਨ ਔਜਲਾ ਵਰਗਾ ਪੁੱਤ ਜੰਮਿਆ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ 10 ਰੁਪਏ ਨਹੀਂ ਦਿੰਦਾ ਉਹਨੇ 9 ਲੱਖ ਰੁਪਏ ਦਾ ਇਸ ਇਸ ਤਰਨੁ ਸ਼ਰਮੇ ਦਾ ਕਰਜ਼ਾ ਉਤਾਰਿਆ ਇਹ ਕੰਮ ਇਹ ਕੰਮ ਜਿਹੜਾ ਕਰਨ ਔਜਲੇ ਨੇ ਕੀਤਾ ਇਹ ਕੰਮ ਤਾਂ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹਨਾਂ ਦੇ ਨੁਮਾਇੰਦਿਆਂ ਨੂੰ ਕਰਨਾ ਚਾਹੀਦਾ ਸੀਗਾ ਸੰਸਦ ਦੇ ਵਿੱਚ ਅਸੀਂ ਆਵਾਜ਼ ਚੱਕਦੇ ਆਂ ਕਿ ਅਰਸ਼ਦੀਪ ਸਿੰਘ ਪੰਜਾਬੀ ਉਹਨੇ 17 17 ਵਿਕਟਾਂ ਲਿੱਤੀਆਂ ਪੰਜਾਬ ਦਾ ਨਾਮ ਰੋਸ਼ਨ ਕੀਤਾ ਅਸੀਂ ਹਰਮਨ ਕੌਰ ਬਾਰੇ ਜ਼ਿਕਰ ਕਰਦੇ ਆਂ ਕਿ ਉਹਨੇ ਇੰਡੀਅਨ ਕ੍ਰਿਕਟ ਦੀ ਕਪਤਾਨ ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਅਸੀਂ ਹੋਰ ਵੀ ਪੰਜਾਬ ਦੇ ਖਿਡਾਰੀਆਂ ਦਾ ਨਾਮ ਲੈਨੇ ਆ ਕਿ ਨਾਮ ਰੋਸ਼ਨ ਕੀਤਾ ਬਿਲਕੁਲ ਕੀਤਾ ਉਹ ਸਾਨੂੰ ਹਰ ਪੰਜਾਬੀ ਨੂੰ ਫਕਰ ਉਹਨਾਂ ਦੇ ਕੋ ਨਾਮ ਰੋਸ਼ਨ ਕੀਤਾ ਲੇਕਿਨ ਮੈਂ ਸਰਕਾਰਾਂ ਨੂੰ ਪੁੱਛਦਾ ਬਾ ਕਿ ਤੁਸੀਂ ਸੰਸਦ ਦੇ ਵਿੱਚ ਜਾ ਕੇ ਉਹਨਾਂ ਦੇ ਨਾਮ ਉਤੇ ਪੰਜਾਬੀ ਪੰਜਾਬੀ ਮਾਣ ਕਰਦੇ ਹੋ ਕਾਹਦਾ ਮਾਣ ਕਰਦੇ ਹੋ ਤੁਸੀਂ ਕੀ ਕੀਤਾ ਉਹਨਾਂ ਲਈ ਤੁਸੀਂ ਕੀ ਕੀਤਾ ਉਹਨਾਂ ਨੇ ਜਿਹੜੀ ਮਿਹਨਤ ਕੀਤੀ ਉਹਨਾਂ ਖਿਡਾਰੀਆਂ ਨੇ ਖੁਦ ਕੀਤੀ ਪੈਸਾ ਲਾਇਆ ਬਾਹਰ ਗਏ ਤੱਕੇ ਖਾਦੇ ਖੁਦ ਕਿੱਥੇ ਆਪਾਂ ਕਿੱਥੇ ਸੀਗੇ ਆਪਾਂ ਕਿੱਥੇ ਸੀ ਤਰੁਣ ਵਰਗੇ ਲੱਖਾਂ ਨੌਜਵਾਨ ਅੱਜ ਪੰਜਾਬ ਦੇ ਵਿੱਚ ਰੁਲਦੇ ਪਏ ਆ ੱਤਕੇ ਖਾਂਦੇ ਪਏ ਆ ਕਦੀ ਪੰਜਾਬ ਸਰਕਾਰਾਂ ਨੇ ਇਹੋ ਜੇ ਨੌਜਵਾਨਾਂ ਨੂੰ ਪੁੱਛਿਆ ਚਲੋ ਜਿਨ੍ਹਾਂ ਨੇ ਜਿਨ੍ਹਾਂ ਨੂੰ ਨਹੀਂ ਜਾਣਦੇ ਜਾਂ ਜਿਨ੍ਹਾਂ ਦੇ ਅਸੀਂ ਸਰਟੀਫਿਕੇਟ ਨਹੀਂ ਦੇਖੇ ਜਾਂ ਗੇਮ ਨਹੀਂ ਦੇਖੀ ਸਾਨੂੰ ਸਮਝ ਆਂਦੀ ਹੈ ਪਰ ਇੱਕ ਆਦਮੀ ਪਿਛਲੇ ਕਈ ਸਾਲਾਂ ਤੋਂ ਕਈ ਸਰਕਾਰਾਂ ਆਈਆਂ ਗਈਆਂ ਉਹ ਰੋਲਾ ਪਾਉਂਦਾ ਰਹਿ ਗਿਆ ਕਿ ਮੈਂ ਦੇਖੋ ਆ 10 12 15 ਹੁਣ 18 골ਡ ਮੈਡਲ ਇੰਟਰਨੈਸ਼ਨਲ ਜਿੱਤਣ ਵਾਲਾ ਪੈਰਾ ਕਾਰਟ ਦਾ ਇਕਲੌਤਾ ਪਲੇਅਰ ਉਹਨੂੰ ਲਾਲੀਪੁੱਟ ਤੱਕ ਐ ਨੌਕਰੀ ਦਵਾਂਗੇ ਨੌਕਰੀ ਦਵਾਂਗੇ ਆ ਫੋਟੋ ਮੇਰੇ ਹੱਥ ਵਿੱਚ ਹੈ ਇਹ ਜਿਹੜੇ ਹੁਣ ਮੰਤਰੀ ਬਣ ਚੁੱਕੇ ਹੋਏ ਐ ਜਿਹੜੇ ਪਹਿਲਾਂ ਸਪੋਰਟਸ ਮਿਨਿਸਟਰ ਸੀ ਮੀਤਾਇਰ ਸਾਹਿਬ ਇਹ ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਦੋਸਤ ਉਦੋਂ ਸਰਕਾਰ ਨਹੀਂ ਸੀ ਇਹ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਸ ਸਾਡੇ ਨਾਲ ਜੂਝਦੇ ਪਏ ਐ ਇਹਨਾਂ ਦੇ ਨਾਲ ਇਹਨਾਂ ਨੇ ਉਸ ਟਾਈਮ 18 ਪੰਜਾਬ ਦੇ ਖਿਡਾਰੀਆਂ ਨੂੰ ਬੁਲਾਇਆ ਸੀ ਉਹ ਚੋਂ ਤਰुण ਸ਼ਰਮਾ ਵੀ ਸੀਗਾ ਇੱਥੇ ਹੀ ਇਸੀ ਜਗ੍ਹਾ ਤੇ ਪਾਣੀ ਦੀ ਪੁਛਾਰਾਂ ਡੰਡੇ ਇਹਨਾਂ ਖਿਡਾਰੀਆਂ ਨੇ ਵੀ ਨਾਲ ਮੀਤਾਇਰ ਸਾਹਿਬ ਦੇ ਖਾਦੇ ਸੀ ਇੱਥੇ ਮੀਤਾਇਰ ਸਾਹਿਬ ਨੇ ਐਲਾਨ ਵੀ ਕੀਤਾ ਸੀ ਕਿ ਮੈਂ ਜਦੋਂ ਸਾਡੀ ਸਰਕਾਰ ਆਏਗੀ ਇਹਨਾਂ ਨੌਜਵਾਨਾਂ ਨੂੰ ਨੌਕਰੀ ਦਵਾਵਾਂਗਾ ਬਣਦਾ ਹੱਕ ਦਵਾਵਾਂਗਾ ਅੱਜ 2 ਸਾਲ ਹੋ ਚੁੱਕੇ ਹੋਏ ਆ ਦੋਸਤ 2 ਸਾਲ ਕੁੱਤੇ ਹੋ ਗਏ ਹੋਏ ਆ ਲੇਕਿਨ ਕਿਸੇ ਨੇ ਇਹਨਾਂ ਨੂੰ ਪੁੱਛਿਆ ਤੱਕ ਨਹੀਂ ਉਲਟਾ ਇਹਨਾਂ ਨੂੰ ਕਈ ਇਨਾਮ ਦੀਆਂ ਆ ਚਿੱਠੀਆਂ ਤਰਨੂੰ ਕੋ ਤਰਨੂੰ ਜਾਰੀ ਕੀਤੀਆਂ ਗਈਆਂ ਕਿ ਤੈਨੂੰ ਅਸੀਂ ਇਨਾਮ ਦਵਾਵਾਂਗੇ ਫਿਰ ਚਿੱਠੀਆਂ ਇਹਨਾਂ ਨੂੰ ਜਾਰੀ ਕੀਤੀਆਂ ਗਈਆਂ ਉਹ ਵੀ ਤਰਨ ਦੇ ਕੋਲ ਹੈ ਕਿ ਭਾਈ ਸਤੋਂਆ ਨੰਬਰ ਪਾਤਾ ਗਿਆ ਤੈਨੂੰ ਨੌਕਰੀ ਦਵਾਵਾਂਗੇ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਕਈ ਵਾਰੀ ਇਹ ਚਿੱਠੀਆਂ ਭੇਜੀਆਂ ਗਈਆਂ ਜਦੋਂ ਤਰਨ ਪਹੁੰਚਦਾ ਸੀ ਉੱਥੇ ਤਾਂ ਨੌਕਰੀ ਦੇਣ ਦੀ ਬਜਾਏ ਉਹ ਕਹਿੰਦੇ ਭਾਈ ਤੂੰ ਇੱਥੇ ਕਰਨ ਕੀ ਆ ਤੂ ਇੱਥੇ ਕਰਨ ਕੀ ਆਇਆ ਓ ਫਿਰ ਕਿਵੇਂ ਕਿਵੇਂ ਇੱਕ ਖਿਡਾਰੀ ਦਾ ਜਿੰਦਾ ਪੰਜਾਬ ਦਾ ਇਸ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲਾ ਦਿਲ ਨਹੀਂ ਟੁੱਟੂਗਾ ਤੇ ਉਹ ਨਸ਼ਿਆਂ ਵੱਲ ਨਹੀਂ ਜਾਊਗਾ ਕਿਵੇਂ ਕਿਵੇਂ ਰੋਕ ਲੋਗੇ ਤੁਸੀਂ ਆ ਹਾਲਾਤ ਹੈ ਪੰਜਾਬ ਚ ਖਿਡਾਰੀਆਂ ਦੀ ਆ ਹਾਲਾਤ ਹੈ ਆ आलम ਹੈ ਆਲਮ ਹੈ ਜੇ ਪੰਜਾਬ ਦੇ ਯੂਥ ਨੂੰ ਵਿਦੇਸ਼ਾਂ ਜਾਣ ਤੋਂ ਰੋਕਣਾ ਚਾਹੁੰਦੇ ਨੇ ਪੰਜਾਬ ਦਾ ਯੂਥ ਪੰਜਾਬ ਦੀ ਬੈਗਬੋਨ ਹੈ ਸਰਵੇ ਇਲੈਕਸ਼ਨ ਦੇ ਵਿੱਚ ਜਿੰਦਾਬਾਦ ਮਰਦਾਬਾਤ ਕਰਨ ਵਾਲੀ ਚੀਜ਼ ਨਹੀਂ ਹੈ ਅੱਜ ਪੰਜਾਬ ਜਾ ਕੇ ਦੇਖੋ ਆ ਇੱਕ ਮੱਲੇ ਮੱਲੇ ਜਾ ਕੇ ਦੇਖੋ ਘਰਾਂ ਨੂੰ ਕਿਵੇਂ ਤਾਲੇ ਲੱਗੇ ਹੋਏ ਆ ਜੇ ਇੱਕ ਮੱਲੇ ਦੇ ਵਿੱਚ 20 ਮਕਾਨਤ ਦਸਨ ਨੂੰ ਤਾਲੇ ਲੱਗੇ ਹੋਏ ਆ ਕਿਉਂਕਿ ਪੰਜਾਬ ਦਾ ਨੌਜਵਾਨ ਪੰਜਾਬ 'ਚ ਰਹਿਣਾ ਹੀ ਨਹੀਂ ਚਾਹੁੰਦਾ ਪੰਜਾਬ ਦੇ ਨੌਜਵਾਨ ਨੂੰ ਕੋ ਪੁੱਛਣ ਵਾਲਾ ਹੈ ਹੀ ਨਹੀਂ ਉਹ ਪੀਖਲੀ ਮੰਗਦਾ ਸਰਕਾਰੋਂ ਪੀਖਲੀ ਮੰਗਦਾ ਇਹ ਮੁੰਡਾ ਆਪਣਾ ਹੱਕ ਬਣਦਾ ਬਣਦਾ ਹੱਕ ਕਰਾ ਕਰਾਟੇ ਦਾ ਇਕਲੌਤਾ ਪਲੇਅਰ ਹੋਵੇ ਹਿੰਦੁਸਤਾਨ ਦਾ ਹੋਵੇ ਔਰ ਪੰਜਾਬ ਕੇ ਇਹੋ ਜੀ ਹਾਲਤ ਹੋਵੇ ਜਦੋਂ ਮੈਡਲ ਜਿੱਤ ਕੇ ਜਦੋਂ ਘਰ ਪਰਤੇ ਤਾਂ ਬਸ ਤੋਂ ਸਿਰਫ ਉਹਦੇ ਘਰ ਦੇ ਦੋ ਬਣੇ ਹਾਰ ਲੈ ਕੇ ਖੜੇ ਹੋਣ ਉਹਦੇ ਸਵਾਗਤ ਲਈ ਕੋਈ ਨਾ ਖੜਿਆ ਹੋਵੇ ਇਹ ਸ਼ਰਮ ਵਾਲੀ ਗੱਲ ਹੈ ਪੰਜਾਬ ਲਈ ਪੰਜਾਬੀਅਤ ਲਈ ਮੈਂ ਫੇਰ ਬੇਨਤੀ ਕਰਾਂਗਾ ਤੁਹਾਡੇ ਸਾਰੇ ਚੈਨਲਾਂ ਲਈ ਕਿ ਇਹ ਵੀਡੀਓ ਨੂੰ ਵੀਡੀਓ ਨਾ ਸਮਝਿਓ ਇਹਨੂੰ ਮੈਕਸਿਮ ਸ਼ੇਅਰ ਕਰੋ ਕਮੈਂਟ ਕਰੋ ਔਰ ਇਹ ਵੀਡੀਓ ਗੁੰਗੀਆਂ ਬਹਿਰੀਆਂ ਨਹੀਂ ਸਰਕਾਰਾਂ ਤੱਕ ਪਹੁੰਚਣੀ ਚਾਹੀਦੀਆਂ ਔਰ ਤਰਣੂ ਵਰਗੇ ਨੌਜਵਾਨਾਂ ਦਾ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਵਾ ਮੈਂ ਹੀ ਚੱਲਾਂਗਾ ਮੈਂ ਆਪਣਾ ਰੋਸ ਤੁਹਾਡੇ ਸਾਹਮਣੇ ਹੀ ਹੈ ਬਾਈ ਆ ਤੁਹਾਡੇ ਸਾਹਮਣੇ ਹੀ ਹੈ ਕਿਸ ਤਰੀਕੇ ਨਾਲ ਜ਼ਾਹਿਰ ਕੀਤਾ ਬਾ ਦਰਦ ਨਾਲ ਜ਼ਾਹਿਰ ਕੀਤਾ ਵਾ ਇਹ ਦਰਦ ਹੈ ਇਹ ਦਰਦ ਹੈ ਪੰਜਾਬ ਦੇ ਨੌਜਵਾਨਾਂ ਲਈ ਇਹ ਦਰਦ ਹੈ ਜਿਹੜੇ ਪੰਜਾਬ ਦੇ ਨੌਜਵਾਨ ਕਹਿੰਦੇ ਬਾਈ ਅਸੀਂ ਇੱਥੇ ਰਹਿਣਾ ਹੀ ਨਹੀਂ ਅੱਜ ਪੰਜਾਬ ਦੇ ਵਿੱਚ ਤੁਸੀਂ ਆਪਣੇ ਕੋਠੇ ਦੇ ਖੜ ਕੇ ਦੇਖ ਲਓ ਤੁਹਾਨੂੰ ਚਿੱਟੇ ਰੰਗ ਦੇ ਬੱਲਵ ਹਰ ਚੌਂਕ ਤੇ ਘਰ ਦੇ ਕਿਸੇ ਵੀ ਕੋਨੇ 'ਚ ਕਿਸੇ ਵੀ ਕੋਨੇ 'ਚ ਖੜ ਕੇ ਦੇਖ ਲਓ ਚਿੱਟੇ ਰੰਗ ਦੇ ਬੱਲਵ ਨਹੀਂ ਦੇ ਆ ਜਾਣਗੇ ਤੁਹਾਨੂੰ ਪੰਜਾਬ ਦੇ ਹਰ ਚੌਂਕ ਦੇ ਵਿੱਚ ਕੀ ਆਹ ਦੇਖੋ ਠੇਕਾ ਆ ਗਿਆ ਜੇ ਪੰਜਾਬ ਦੇ ਹਰ ਚੁਰਾਏ 'ਚ ਠੇਕਾ ਖੁੱਲ ਸਕਦਾ ਤਾਂ ਪੰਜਾਬ ਦੇ ਜਿਹੜੇ ਖਿਡਾਰੀ ਐ ਜਿਨ੍ਹਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਵਾ ਉਹ ਨਸ਼ੇ ਵੱਲ ਨਾ ਜਾਣ ਤਾਂ ਕੀ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦੇਣਾ ਚਾਹੀਦਾ ਜੇ ਇਹੋ ਜਿਹੇ ਤਰुण ਵਰਗੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਪ੍ਰੋਸਾਈਡ ਕੀਤਾ ਜਾਏਗਾ ਤਾਂ ਪੰਜਾਬ ਦੀ ਜਵਾਨੀਆਂ ਪੰਜਾਬ ਦੀ ਜਵਾਨੀਆਂ ਨਸ਼ੇ ਵੱਲ ਨਹੀਂ ਜਾਣਗੀਆਂ ਦੋਸਤ ਪੰਜਾਬ ਦੀ ਜਵਾਨੀਆਂ ਨਸ਼ੇ ਵੱਲ ਨਹੀਂ ਜਾਣਗੀਆਂ ਉਹ ਖੇਡਾਂ ਨੂੰ ਅਪਣਾਣਗੀਆਂ ਪੰਜਾਬ ਦਾ ਨਾਮ ਰੋਸ਼ਨ ਕਰਨਗੀਆਂ ਦੇਸ਼ ਦਾ ਨਾਮ ਰੋਸ਼ਨ ਕਰਨਗੀਆਂ ਪਾਰੇ ਹੋਏਗਾ ਤਾਂ ਹੀ 42 71 ਨੀ ਬਜਦੀ ਦੋਸਤ 42 ਦੋ ਹੱਥਾਂ ਨਾਲ ਬਜਦੀ ਹੈ ਜੇ ਸਾਡੇ ਸਿਆਸਤਦਾਨ ਤੇ ਸਾਡੇ ਲੀਡਰ ਸਾਡੀਆਂ ਸਰਕਾਰੀ ਪਾਰਟੀਆਂ ਸਾਡੀਆਂ ਜਿੰਨੀਆਂ ਵੀ ਸਿਆਸਤ ਪਾਰਟੀਆਂ ਹੈਗੀਆਂ ਉਹ ਪੰਜਾਬ ਦੇ ਨੌਜਵਾਨਾਂ ਦਾ ਖਿਡਾਰੀਆਂ ਦਾ ਸਾਥ ਦੇਣਗੀ ਠੀਕ ਹੈ ਜਿੱਥੇ ਬੂਟ ਪਾਲਿਸ਼ ਕਰਾਇਆ 50 ਰੁਪਏ 100 ਰੁਪਏ ਤੇ 500 ਕੀ ਮਤਲਬ ਪਾਜੀ ਜਿਹੜਾ 50 ਰੁਪਏ ਬੂਟ ਪਾਲਿਸ਼ ਤੁਸੀਂ ਦੇਖਿਆ ਉਥੇ 50 ਰੁਪਏ ਬੂਟ ਕ ਪਾਲਿਸ਼ ਕਰਨ ਵਾਲਾ ਜਿਹੜਾ ਨੌਜਵਾਨ ਬੈਠਾ ਸੀਗਾ ਉਹ 50 ਰੁਪਏ ਇਸ ਲਈ ਲੈਂਦਾ ਪਿਆ ਸੀਗਾ ਕਿਉਂਕਿ ਉਹ ਪਲਸ 2 ਠੀਕ 100 ਰੁਪਿਆ ਜਿਹੜਾ ਲੈਂਦਾ ਪਿਆ ਸੀਗਾ ਉਹ ਗ੍ਰੈਜੂਏਟ ਬੂਡ ਪਾਲਿਸ਼ ਕਰਦਾ ਪਿਆ ਤੇ ਜਿਹੜਾ 500 ਰੁਪਏ ਲੈਂਦਾ ਪਿਆ ਭਾਈ 18 ਇੰਟਰਨੈਸ਼ਨਲ 골ਡ ਮੈਡਾ ਜਿੱਤਣ ਵਾਲਾ ਹਿੰਦੁਸਤਾਨ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਪਲੇਅਰ 500 ਰੁਪਏ ਤਾਂ ਬੰਦ ਹੈ ਨਾ ਦੋਸਤ 500 ਰੁਪਏ ਤਾਂ ਬੰਦ ਹੈ ਨਾ ਦੋਸਤ ਗੌਰਵ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਔਰ ਸਭ ਉਸ ਤੋਂ ਬਾਅਦ ਪ੍ਰੈਸ ਮੀਡੀਆ ਜਿੰਨੇ ਵੀ ਉਰੇ ਆਏ ਨੇ ਪਤੋਂ ਇਹ ਸਾਰੇ ਸੱਜਣਾ ਦਾ ਮੈਂ ਦਿਿਲੋਂ ਧੰਨਵਾਦ ਕਰਦਾਂਗੀ ਤੁਸੀਂ ਮੇਰੀ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਉਹ ਸੁਤੀਆਂ ਪਈਆਂ ਸਰਕਾਰਾਂ ਤੱਕ ਤੁਸੀਂ ਮੇਰੀ ਆਵਾਜ਼ ਲੈ ਕੇ ਜਾ ਰਹੇ ਹੋ ਸੋ ਮੈਂ ਇੱਕ ਇੰਡੀਆ ਦਾ 18 ਗੋਡਨ 18 ਮੈਡਲ ਪੈਰਾ ਕਰਾਟੇ ਜੋ ਮੈਂ ਇੱਕੋ ਪੈਰਾ ਕਰਾਟੇ ਦਾ ਖਿਡਾਰੀ ਹਾਂ ਪੂਰੇ ਇੰਡੀਆ ਜਿਹਨੇ 18 ਮੈਡਲ ਆਪਣੇ ਦੇਸ਼ ਆਪਣੇ ਪੰਜਾਬ ਨੂੰ ਦਿੱਤੇ ਤੇ ਕੁਝ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਆਂਦੀ ਹੈ ਜਿਹਦੇ ਵਿੱਚ ਦਫ਼ਤਰ ਪੰਜਾਬ ਡਾਇਰੈਕਟਰ ਸਪੋਰਟਸ ਵੱਲੋਂ ਤਿੰਨੇ ਡਿਪਾਰਟਮੈਂਟੇ ਮਾਰਕ ਕੀਤਾ ਜਾਂਦਾ ਹੈ ਅੱਜ 1 ਸਾਲ ਹੋ ਗਿਆ ਉਹ ਤਿੰਨੇ ਡਿਪਾਰਟਮੈਂਟਾਂ ਦੇ ਵਿੱਚੋਂ ਮੈਨੂੰ ਕੋਈ ਲੈਟਰ ਨਹੀਂ ਆਇਆ ਉਸ ਤੋਂ ਬਾਅਦ ਅ 2023 ਦੇ ਵਿੱਚ ਸੁਪਰਵਾਈਜ਼ਰ ਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਦੀਆਂ ਜਿਦੇ ਵਿੱਚ ਮੇਰਾ ਲਿਸਟ ਦੇ ਵਿੱਚ ਗੌਰਮਨ ਜੋਬ ਦੇ ਲਈ ਇੰਟਰਵਿਊ ਦੇ ਲਈ ਨਾਮ ਆ ਗਿਆ ਸੀਗਾ ਜਿਹੜਾ 7ਵੇਂ ਨੰਬਰ ਤੇ ਸੀਗਾ ਤੇ ਕੁਝ ਹੀ ਦਿਨ ਪਹਿਲਾਂ ਜਦ ਮੈਂ ਲਿਸਟ ਚੈੱਕ ਕਰਦਾ ਉਸ ਲਿਸਟੋਂ ਮੇਰਾ ਨਾਮ ਕੱਢ ਦਿੱਤਾ ਜਾਂਦਾ ਸੋ ਮੈਂ ਇਹੀ ਉਮੀਦ ਲੈ ਕੇ 5 ਦਿਨ ਤੋਂ ਮੈਂ ਭਟਕ ਰਿਆਂ ਮੈਂ ਇਨਕ ਦੁਖੀ ਹੋਇਆ ਪਿਆ ਕਿ ਮੈਂ ਇਹ じゃ ਕੀ ਕਰਤਾ ਪੰਜਾਬ ਮੈਂ ਕੋਈ ਕ੍ਰਾਈਮ ਕਰਤਾ ਜਾਂ ਮੇਰਾ ਇੱਕ ਕਸੂਰ ਹੈ ਕਿ ਮੈਂ ਹੈਂਡੀਕੈਪਡਾਂ ਇੱਕ ਪੜਿਆ ਲਿਖਿਆ ਨੌਜਵਾਨਾਂ ਜਾਂ ਮੇਰਾ ਇੱਕ ਕਸੂਰ ਹੈ ਕਿ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੂੰ ਛੱਡ ਕੇ ਜੀਵਨ ਨੂੰ ਪ੍ਰਮੋਟ ਕਰ ਰਿਹਾ ਹਾਂ ਸੋ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਸਰਕਾਰ ਮੈਨਾਂ ਇਨਾਂ ਤੱਕਾ ਕਿਉਂ ਨਹੀਂ ਕਰ ਰਹੀ ਹੈ ਸੋ ਮੈਂ ਤੁਹਾਡੇ ਸਾਰਿਆਂ ਦੇ ਕਹਿੰਦੇ ਨੇ ਦੇ ਮਾਧਿਅਮ ਰਾਹੀਂ ਮੈਂ 8 ਦਿਨ ਦਾ ਰਿਮੈਂਡੋ ਦੇਣਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ ਤੁਸੀਂ ਕਹਿੰਦੇ ਸੀਗੇ ਕਿ ਅਸੀਂ ਘਰੀਬ ਬੰਦੇ ਨਾਲ ਤੱਕਾ ਨਹੀਂ ਹੋਣ ਦਿੰਦੇ ਮੇਨਾ ਮਾਨ ਸਾਹਿਬ ਸਰੇ ਆਮ ਤੇ ਨਿਵਾਰਤਕਾ ਹੋਇਆ ਤੇ ਜੇ ਤੁਸੀਂ ਮੇਰੀ ਸੁਣਵਾਈ ਨਹੀਂ ਕਰੀ ਤਾਂ ਮੈਂ 8 ਦਿਨ ਬਾਅਦ ਟੋੜੀ ਕੋਠੀ ਦੇ ਬਾਹਰ ਆ ਕੇ ਹੱਥ ਜੋੜ ਕੇ ਬੇਨਤੀ ਕਰਕੇ ਉੱਥੇ ਬੈਠੂਗਾ ਸੋ ਮੇਰੇ ਵੱਲੋਂ ਇਹ 8 ਦਿਨ ਦਾ ਮੋਮੈਂਟੋ ਦਿੱਤਾ ਜਾ ਰਿਹਾ ਹੈ ਤਰਨਾ ਲਗਾ ਜਾਊਗਾ ਨਾ ਕਰਦੇ ਬਸ ਨਹੀਂ ਤਰਨਾ ਨਹੀਂ ਮੈਂ ਸਿਰਫ ਇੱਕ ਬੇਨਤੀ ਕਰਨ ਜਾਊਗਾ ਜੇ ਉਹ ਬਾਹਰ ਆਂਦੇ ਨੇ ਤਾਂ ਠੀਕ ਹੈ ਨਹੀਂ ਤਾਂ ਮੈਂ ਉੱਤੇ ਹੰਚਨ ਤੇ ਬੈਠੂੰਗਾ ਵਿਦੇਸ਼ ਕਿਤੇ ਕਿਤੇ ਹਾਂ ਮੈਂ ਮੈਂ 2 ਵਾਰ ਏਸ਼ੀਅਨ ਚੈਂਪੀਅਨਸ਼ਿਪ ਚ ਮੈਡਲ ਲੈ ਆ ਕੇ ਪੰਜਾਬ ਦੇ ਨਾਮ ਇੱਤਿਹੀ ਬਣਾਈ ਹੈ ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੈਰਾ ਕਾਰਾਟੇ ਦੇ ਵਿੱਚ ਮੈਡਲ ਨਹੀਂ ਸੀਗੇ ਮੈਂ 2 ਵਾਰ ਲੈ ਕੇ ਆਇਆ ਇੰਨੀ ਮੇਰੀ ਇੰਨੀ ਕੋ ਰਿਸਟ੍ਰੈਕਟ ਨਹੀਂ ਕਰੀ ਮੈਨੂੰ ਲੈਣ ਲਈ ਕੋਈ ਬੱਸ ਸੈਂਦੇ ਉੱਤੇ ਆਇਆ ਨਹੀਂ ਉਲਟਾ ਮੇਰਾ ਪ੍ਰਾਹਾਰ ਲੈ ਕੇ ਆ ਜਾਂਦਾ ਮੈਨੂੰ ਐਕਟਿਵ ਵਾਤੇ ਬਿਠਾ ਕੇ ਘਰੇ ਲੈ ਜਾਂਦਾ ਇਹ ਪੰਜਾਬ ਸਰਕਾਰ ਦੀ ਹਕੀਕਤ ਔਰ ਦੂਜੀ ਸਾਈਡ ਇਹ ਕਹਿੰਦੇ ਨੇ ਕਿ ਮੇਰੀ ਗੇਮ ਰਿਕੋਨਾਈਜ਼ ਨਹੀਂ ਹੈ ਮੈਂ ਪਾਲਿਸੀ ਦੇ ਵਿੱਚ 2000 ਜਿਹੜੀ 24 25 ਦੀ ਪਾਲਿਸੀ ਹੈ ਉਹਦੇ ਅੰਡਰ ਕਰਾਟੇ ਰਿਕੋਨਾਈਜ਼ ਹੋ ਚੁੱਕੇ ਨੇ ਦੂਜਾ ਜਿਹੜੀ ਮੈਂ ਏਸ਼ੀਅਨ ਕਰਾਟੇ ਚੈਂਪੀਅਨਸ਼ਿਪ 껙 ਕੇ ਆਇਆ ਉਹ ਤਾਂ ਰਿਕੋਨਾਈਜ਼ ਹੀ ਸੀਗੀ ਕਈ ਗੇਮਾਂ ਐ ਜਿਹੜੀ 올림픽 ਕੁਆਲੀਫਾਈ ਨਹੀਂ ਕਰਦੀਆਂ ਜਿਹੜੀ ਰਿਕੋਨਾਈਜ਼ ਨਹੀਂ ਹੈ ਤੁਸੀਂ ਉਹਨਾਂ ਨੂੰ ਡੀਐਸਪੀ ਲਾ ਦਿੰਦੇ ਹੋ ਤੁਸੀਂ ਉਹਨਾਂ ਨੂੰ ਐਸਐਸਪੀ ਲਾ ਦਿੰਦੇ ਹੋ بڑے بڑے ਅਹੁਦੇ ਤੇ ਬਿਠਾ ਦਿੰਦੇ ਹੋ ਕੀ ਗੱਲ ਮੇਰੀ ਵਾਰ ਨੂੰ ਆ ਕੇ ਨੌਕਰੀਆਂ ਖਤਮ ਹੋ ਜਾਂਦੀਆਂ ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਗੇਮਸ ਨੂੰ ਤੇ ਖੇਡਾਂ ਨੂੰ ਪ੍ਰਮੋਟਿਵ ਬਹੁਤ ਕਰਦੇ ਆ ਹਾ ਤੁਹਾਡੇ ਅੱਗੇ ਖੜੀ ਹੈ ਖੇਡ ਹੈਂਡੀਕੈਪਡ ਹੋ ਕੇ 50% ਡਿਸੇਬਲ ਹੋ ਕੇ ਮੈਂ ਇਹਨਾਂ ਕੁਝ ਕਰਿਆ ਕਿੱਥੇ ਆ ਕੇ ਡਾ ਖੜੀਆ ਦੇਖ ਲਓ ਤੁਹਾਡੇ ਅੱਗੇ ਆ ਰਿਐਲਿਟੀ ਦਿਖਾ ਰਿਆਂ ਤਿੰਨ ਲੈਟਰ ਆਂਦੇ ਨੇ ਕੈਸ਼ ਬੋਨਸ ਦਿੱਤਾ ਜਾਊਗਾ ਸਾਰਿਆਂ ਨੂੰ ਮਿਲ ਗਿਆ ਮੈਨੂੰ ਨਹੀਂ ਮਿਲਿਆ ਨੌਕਰੀ ਦਿੱਤੀ ਜਾਊਗੀ 2023 ਦੇ ਵਿੱਚ ਸਾਰਿਆਂ ਨੂੰ ਮਿਲ ਗਈ ਮੈਨੂੰ ਨਹੀਂ ਮਿਲੀ ਹੁਣ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ 2 ਸਾਲ ਪਹਿਲੇ ਉਹ ਵੀ ਇਹੀ ਸੁਪਨਾ ਲੈ ਕੇ ਦੁਨੀਆ ਤੋਂ ਚਲੇ ਗਏ ਕਿ ਮੇਰਾ ਬੇਟਾ ਕਿਸੇ ਨਾ ਕਿਸੇ ਦਿਨ ਸਰਕਾਰੀ ਨੌਕਰੀ ਕਰੂਗਾ ਮੇਰੇ ਪਾਪਾ ਹਰੇਕ ਦਵਾਰੇ ਤੇ ਜਾ ਕੇ ਹੱਥ ਜੋੜ ਕੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਮੇਰੇ ਬੇਡੇ ਦੀ ਅਪਾਇ ਜਨਾ ਦੇਖੋ ਉਹਦਾ ਹਾਨਰ ਦੇਖੋ ਉਹ ਨੌਜਵਾਨ ਪੀੜੀ ਨੂੰ ਨਸ਼ੇ ਤੋਂ ਕੱਢ ਕੇ سپورਟ ਗਰਾਊਂਡ ਦੇ ਵਿੱਚ ਜੋੜ ਰਿਹਾ ਪਰ ਸਰਕਾਰਾਂ ਨੇ ਮੇਰੇ ਬਾਪ ਦੀ ਨਹੀਂ ਸੁਣੀ ਔਰ ਉਹ ਅੱਜ ਦਿਨੀਆਂ ਤੋਂ ਛੱਡ ਕੇ ਚਲੇ ਗਏ ਸਰਕਾਰਾਂ ਨੇ ਦਿੱਤਾ ਜਿਹਾ ਸਬੂਤ ਇਹ ਤਾਂ ਅੱਧਿਆ ਫੇਰ ਉਹ ਕਿ ਚੈਂਪੀਅਨ ਕੀ ਰਹੀ ਕਿਉਂ ਕਾਰਨ ਕੀ ਜ਼ਿੰਮੇਵਾਰ ਬਾਈ ਜੀ ਜੇ ਇਹ ਗੱਲ ਤੁਸੀਂ ਰਿਪੋਰਟਰ ਭਗਵੰਤ ਮਾਨਤਾ ਸਾਹਿਬ ਜਾਂ ਕਿਤੇ ਲੀਡਰ ਨੂੰ ਪੁੱਛੋ ਤਾਂ ਉਹ ਬੈਟਰ ਹੈ ਕਿਉਂਕਿ ਨਾ ਆਪਣੇ ਦੇਸ਼ ਪ੍ਰਤੀ ਸੱਜਿਆ ਸੁੱਝਾਂ 18 ਮਿੰਟ ਲੈ ਕੇ ਆਇਆ ਇਹ ਗੱਲ ਪੁੱਛਣੀ ਹੈ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਉਹ ਤੁਹਾਨੂੰ ਵਧੀਆ ਟੰਗਾਂ ਦੱਸਣਗੇ ਹੁਣ ਵੀ ਕਈ ਮਿਲਿਓ ਆਇਆ ਕੋਈ ਕੰਮ ਕੰਮ ਕਰ ਰਿਹਾ ਨਾ ਕੋਈ ਕੰਮ ਨਹੀਂ ਕਰ ਸਕਦਾ ਵੀਰੇ ਮੇਰੇ ਹੱਥ ਪੈਰ ਨਹੀਂ ਕੰਮ ਕਰਦੇ ਮੈਂ ਬੋਲ ਵੀ ਚੱਜਦਾ ਨਹੀਂ ਸਕਦਾ ਇਹਦਾ ਸ਼ੁਕਰ ਹੈ ਮੈਨੂੰ ਪੰਜਾਬ ਦੀ ਜਨਤਾ ਨੇ ਇੰਨਾ ਪਿਆਰ ਦਿੱਤਾ ਇਵਨ ਇੰਡੀਆ ਦੀ ਤੇ ਬਾਹਰਲੇ ਐਨ ਆਰ ਆਈ ਭਰਾਵਾਂ ਨੇ ਮੈਨੂੰ ਪਿਆਰ ਦਿੱਤਾ ਉਹ ਸੱਤ ਤੱਕ ਮੇਰਾ ਲੋਨ ਉਹਨਾਂ ਨੇ ਖਤਮ ਕਰਤਾ ਉਸ ਤੋਂ ਬਾਅਦ ਸਲੂਟ ਹੈ ਕਰਨੋਲਾ ਬਾਈ ਜੀ ਦਾ ਜਿਨ੍ਹਾਂ ਨੇ ਮੈਨੂੰ 9 ਲੱਖ ਦੀ ਹੈਲਪ ਕੀਤੀ ਤੇ ਮੈਂ ਆਪਣਾ ਘਰ ਜਿਹੜੀ ਮੇਰੇ ਸਿਰ ਤੋਂ ਛੱਤ ਚਲੀ ਜਾਣੀ ਸੀ ਉਹ ਉਹਨਾਂ ਨੇ ਵਿਚਾਰ ਦਿੱਤਾ ਹੁਣ ਜਾ ਕੇ ਮੈਂ ਡੀਸੀ ਸਾਹ ਨੂੰ ਮੰਗ ਪੱਤਰ ਦਊਂਗਾ ਜੇ ਮੇਰੀ ਮੰਗ ਪੱਤਰ ਨਾ ਸੁਣੀ ਗਈ ਮੈਂ 8 ਦਿਨ ਬਾਅਦ ਆਪਣਾ ਆਪਣੇ ਸੀਐਮ ਆਫਿਸ ਦੇ ਬਾਹਰ ਬੈਠੂੰਗਾ ਪੰਜਾਬੀ